ਅੱਜ ਰਾਮਪੁਰੇ ਬਲਾਕ ਦੀ ਮੀਟਿੰਗ ਪਿੰਡ ਮੰਡੀ ਕਲਾਂ ਵਿਖੇ ਹੋਈ, ਕਿਉਂਕਿ ਇਕੱਤੀ ਜਨਵਰੀ ਨੂੰ ਪਿੰਡ ਕੋਟੜੇ ਕੌੜੇ ਦਾ ਬੇਅੰਤ ਸਿੰਘ ਉਰਫ ਬੌਬੀ ਮੁੰਡੇ ਦਾ ਐਕਸੀਡੈਂਟ ਕਰਿਆਰ ਵਾਲੇ ਹੋ ਗਿਆ ਸੀਗਾ। ਉਸ ਨੂੰ ਲੈ ਕੇ, ਕਿਉਂਕਿ ਜਿਹੜਾ ਐਕਸੀਡੈਂਟ ਹੋਇਆ ਸੀ, ਉਹ ਜਿਹੜਾ ਠੇਕੇਦਾਰ ਸੀ ਕਟਾਈ ਕਰਦਾ ਸੀ, ਜਿਹੜੀ ਉਹਨੇ ਕਟਾਈ ਕਰੀ ਸੀ ਬ- ਬਾਲਣ ਦੀ, ਉਹਨੇ ਪਾਸੇ ਰੱਖਣ ਦੀ ਬਜਾਏ ਸੜਕ ਦੇ ਉੱਤੇ ਰੱਖਤੀ ਸੀ। ਤਿੰਨ ਕੁ ਵਜੇ ਲੁਧਿਆਣੇ ਕੋਲੋਂ ਮੁੰਡਾ ਆ ਰਿਹਾ ਸੀ, ਉਹਦੀ ਵਜ੍ਹਾ ਕਰਕੇ ਐਕਸੀਡੈਂਟ ਜਿਹੜਾ ਹੋ ਗਿਆ। ਅਸੀਂ ਇਕੱਤੀ ਜਨਵਰੀ ਨੂੰ ਗਿੱਲ ਕਲਾਂ ਥਾਣੇ ਮੂਹਰੇ ਧਰਨਾ ਲਾਇਆ ਸੀਗਾ। ਉੱਥੇ ਗੁਰਪ੍ਰੀਤ ਐਸਐਸਪੀ ਕਨੀਓਂ ਆਇਆ ਸੀਗਾ, ਸਾਨੂੰ ਵਿਸ਼ਵਾਸ ਦਵਾ ਕੇ ਆਇਆ ਗਿਆ ਸੀਗਾ ਵੀ ਜੋ ਵੀ ਬਣਦੀ ਕਾਰਵਾਈ ਹੈ ਮੈਂ ਕਰੂੰਗਾ ਤੇ ਜਿਹੜਾ ਠੇਕੇਦਾਰ ਜਿਹੜਾ ਵੀ ਇੱਥੇ ਰਿਵੋਲਵਰ ਹੋਇਆ ਉਹ 'ਤੇ ਪਰਚਾ ਕਰਕੇ ਬਣਦੀ ਜਿਹੜੀ ਕਾਰਵਾਈ ਕਰੂੰਗਾ। ਪਰ ਅੱਜ ਤੱਕ ਹੈ ਜਿਹੜੀ ਅਸੀਂ ਕੋਈ ਕਾਰਵਾਈ ਨਹੀਂ ਹੋਈ। ਦੋ ਵਾਰੀ ਅਸੀਂ ਧਰਨਾ ਰੱਖਿਆ ਹੋਇਆ ਸੀਗਾ, ਕੁਛ ਕਮੀਆਂ ਕਰਕੇ ਜਾਣੇ ਅਸੀਂ ਪੁਲਿਸ ਪ੍ਰਸ਼ਾਸਨ ਦੇ ਹੱਥ ਤੋਂ ਟਾਈਮ ਮੰਗਿਆ ਵੀ ਸਾਨੂੰ ਟਾਈਮ ਦਿੱਤਾ ਜਾਵੇ। ਅਸੀਂ ਉਹ ਟਾਈਮ ਵੀ ਦਿੱਤਾ, ਪਰ ਉਹ ਟਾਈਮ ਦੇਣ ਦੇ ਬਾਵਜੂਦ ਵੀ ਅੱਜ ਤੱਕ ਆ ਜਿਹੜਾ ਉਹ ਮਸਲਾ ਉੱਥੇ ਦਾ ਉੱਥੇ ਹੀ ਪਿਆ ਹੈ। ਅਸੀਂ ਉਹ ਬੱਚੇ ਦਾ ਇਨਸਾਫ ਲੈਣ ਦੇ ਲਈ ਅਠਾਰਾਂ ਤਰੀਕ ਨੂੰ ਤੀਜੇ ਮਹੀਨੇ ਦੇ ਨੂੰ ਗਿੱਲ ਕਲਾਂ ਥਾਣੇ ਮੂਹਰੇ ਧਰਨਾ ਲਾਉਣ ਜਾ ਧਰਨਾ ਲਾਵਾਂਗੇ। ਧਰਨਾ ਅੱਜ ਅਸੀਂ ਧਰਨੇ ਸੰਬੰਧੀ ਸਾਰਾ ਕੁਛ ਸਾਰੇ ਪਿੰਡਾਂ ਨਾਲ ਮੀਟਿੰਗ ਵਿਚਾਰ ਵਟਾਂਦਰਾ ਕੀਤਾ ਵੀ ਕਿੰਨੀ ਕਿੰਨੀ ਗਿਣਤੀ। ਇਹ ਧਰਨਾ ਉਹਨਾਂ ਚੱਕ ਲਾਵਾਂਗੇ ਜਿੰਨਾ ਚਿਰ ਸਾਨੂੰ ਕੋਈ ਇਨਸਾਫ ਨਹੀਂ ਮਿਲਦਾ। ਤੇ ਅਸੀਂ ਸਾਰੇ ਵਲੰਟੀਅਰਾਂ ਨੂੰ ਸਾਰਿਆਂ ਨੂੰ ਬੇਨਤੀ ਕਰਕੇ ਸਾਰਿਆਂ ਦੀਆਂ ਜਿੰਨੀਆਂ ਵੀ ਮਤਲਬ ਆਪਾਂ ਨੂੰ ਕੋਈ ਲੰਗਰ ਦਾ ਪ੍ਰਬੰਧ ਚਾਹੀਦਾ ਹੈ ਜਾਂ ਕੋਈ ਪਾਣੀ ਦਾ ਪ੍ਰਬੰਧ ਚਾਹੀਦਾ, ਕੋਈ ਟੈਂਟ ਦਾ ਪ੍ਰਬੰਧ ਚਾਹੀਦਾ, ਅੱਜ ਸਾਰਾ ਅਸੀਂ ਕਰਕੇ ਅ, ਸਾਰਾ ਵਿਚਾਰ ਵਟਾਂਦਰਾ ਕੀਤਾ ਹੈ ਤੇ ਅਠਾਰਾਂ ਤਰੀਕ ਨੂੰ ਅਸੀਂ ਜਿਹੜਾ ਗਿੱਲ ਕਲਾਂ ਥਾਣੇ ਮੂਹਰੇ ਧਰਨਾ ਲਾਵਾਂਗੇ। ਜਿੰਨਾ ਚਿਰ ਸਾਨੂੰ ਇਨਸਾਫ ਨਾ ਮਿਲੇ, ਧਰਨਾ ਓਨਾ ਚਿਰ ਚੱਲੂਗਾ।